ਇਹਨਾਂ ਦੇ ਹਸਬੰਡ ਦਾ ਐਕਸੀਡੈਂਟ ਹੋ ਗਿਆ ਸੀ, ਚੂਲਾ ਫ੍ਰੈਕਚਰ ਹੈ, ਮੰਜੇ ਦੇ ਉੱਤੇ ਨੇ, ਬਹੁਤ ਬੁਰਾ ਹਾਲ ਆ ਔਰ ਬਹੁਤ ਅ, ਲੋੜਵੰਦ ਪਰਿਵਾਰ ਦੇ ਅ, ਵਿੱਚੋਂ ਆਉਂਦੇ ਨੇ।
ਅੱਗੇ ਆਓ ਤੁਸੀਂ, ਅੱਗੇ ਆਓ।
ਸੋ
ਇੱਕ ਮਿੰਟ ਭਾਈ ਸਾਹਿਬ, ਹੱਥ ਰੱਖਿਓ, ਹੱਥ।
ਕੌਰ ਜੀ, ਹਾਂਜੀ। ਉਸ ਤੋਂ ਬਾਅਦ ਸੰਦੀਪ ਕੁਮਾਰ ਜੀ, ਇਹ ਵੀ ਐਕਸੀਡੈਂਟ ਕੇਸ ਕੇਸ ਆ ਪਿੰਡ ਸਲੋਹ ਤੋਂ ਜੀ।
ਆਈਓ ਜੀ ਅੱਗੇ, ਜੇ ਨਾਮ ਬੋਲੀ ਨਾ, ਆਈਓ ਅੱਗੇ। ਉਸ ਤੋਂ ਅੱਗੇ ਵੀ ਬੋਲਦੇ ਹੋਏ ਨਾਲੇ ਹਨ।
ਅਨੂ ਬਾਲਾ ਆਲਮਗੀਰ ਤੋਂ।
ਇੱਕ ਵਾਰ ਰੁਕ ਲੈ ਇੱਥੇ। ਆਇਓ ਅਨੂ ਵੱਲ ਅੱਗੇ ਆਇਓ।
ਆ ਜਾਓ, ਆ ਜਾਓ ਭੈਣ ਜੀ, ਤੁਸੀਂ ਵੀ ਆਓ।
ਥੋੜ੍ਹੇ ਅੱਗੇ ਹੋ।
ਲਲਿਤ ਕੁਮਾਰ ਜੀ, ਸਨ ਆਫ ਦੀਪਕ ਕੁਮਾਰ, ਤੁਹਾਡਾ ਹੀ ਹੋ? ਅੱਛਾ ਜੀ।
ਹੁਣ।
ਪ੍ਰਵਾਸੀ ਭਾਰਤੀਆਂ ਵੱਲੋਂ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਸਤਨਾਮ ਸਿੰਘ ਜਲਵਾਹਾ ਦੇ ਦਫ਼ਤਰ ਪਹੁੰਚ ਕੇ ਬਿਮਾਰੀ ਨਾਲ ਜੂਝ ਰਹੇ ਤੇਰਾਂ ਪਰਿਵਾਰਾਂ ਨੂੰ ਇੱਕ ਲੱਖ ਤੀਹ ਹਜ਼ਾਰ ਰੁਪਏ ਤਕਸੀਮ ਕੀਤੇ। ਇਸ ਮੌਕੇ ਬਿਮਾਰੀ ਨਾਲ ਪੀੜਤ ਪਰਿਵਾਰਾਂ ਦੇ ਮੈਂਬਰਾਂ ਨੇ ਕਿਹਾ ਕਿ ਇਹ ਬਹੁਤ ਹੀ ਸ਼ਲਾਘਾਯੋਗ ਕੰਮ ਹੈ ਸਤਨਾਮ ਸਿੰਘ ਜਲਵਾਹਾ ਦਾ ਅਤੇ ਧੰਨਵਾਦ ਹੈ ਜਿਨ੍ਹਾਂ ਨੇ ਬਿਮਾਰੀ ਦੇ ਵਿੱਚ ਸਾਡੀ ਬਾਂਹ ਫੜੀ।
ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅ, ਨਗਰ ਸੁਧਾਰ ਟਰਸਟ ਦੇ ਦਫ਼ਤਰ ਨਵਾਂਸ਼ਹਿਰ ਵਿਖੇ ਅ, ਸਾਡੇ ਜਿਹੜੇ ਬਹੁਤ ਹੀ ਸਤਿਕਾਰਯੋਗ ਮੇਰੇ ਨਾਲ ਖੜੇ ਸਾਰੇ ਐਨ ਆਰ ਆਈ ਭਰਾ ਨੇ, ਅ, ਸਾਡੇ ਵੱਡੇ ਭੈਣ ਜੀ ਅ, ਤੇ ਇਹਨਾਂ ਦੇ ਹਸਬੰਡ ਵੱਲੋਂ ਤੇ ਇਹਨਾਂ ਦੀ ਸਮੁੱਚੀ ਟੀਮ ਵੱਲੋਂ ਸਰਦਾਰ ਤਰਸੇਮ ਸਿੰਘ ਜੀ ਅਟਵਾਲ ਜੀ ਤੇ ਗੁਰਦੀਪ ਕੌਰ ਅਟਵਾਲ ਜੀ ਵੱਲੋਂ ਤੇ ਇਹਨਾਂ ਦੇ ਸਾਥੀ ਕੁਲਵਿੰਦਰ ਸਿੰਘ ਕੰਦੋਲਾ ਜੀ ਵੱਲੋਂ ਤੇ ਡਾਕਟਰ ਅ, ਨਛੱਤਰਪਾਲ ਜੀ ਦੀ ਰਹਿਨੁਮਾਈ ਹੇਠ ਅ, ਭਾਜੀ ਤੀਰਥ ਸਿੰਘ ਜੀ ਮੂਸਾਪੁਰ, ਗੁਰਨਾਮ ਸਿੰਘ ਜੀ ਸਾਧਪੁਰ, ਮਹਿੰਦਰ ਸਿੰਘ ਜੀ ਮੂਸਾਪੁਰ, ਇਹ ਸਾਰੇ ਸਾਥੀਆਂ ਵੱਲੋਂ ਜਿਹੜਾ ਆਪਣੀਆਂ ਕਿਰਤ ਕਮਾਈਆਂ ਦੇ ਵਿੱਚੋਂ ਦਸਵੰਧ ਕੱਢ ਕੇ ਇਹ ਕਰੀਬ ਤੇਰਾਂ ਜਿਹੜੇ ਬਹੁਤ ਹੀ ਜ਼ਿਆਦਾ ਲੋੜਵੰਦ ਪੇਸ਼ੈਂਟ ਨੇ, ਜਿਹੜੇ ਅਹ, ਮਤਲਬ ਆਪਣਾ ਇਲਾਜ ਕਰਾਉਣ ਤੋਂ ਅਸਮਰਥ ਨੇ, ਜਿਹਦੇ ਵਿੱਚ ਕੈਂਸਰ ਦੇ ਪੇਸ਼ੈਂਟ ਨੇ, ਅਹ, ਜਿਹਦੇ ਵਿੱਚ ਅਹ, ਰੀੜ੍ਹ ਦੀ ਹੱਡੀ ਅਹ, ਪੂਰੀ ਤਰ੍ਹਾਂ ਡੈਮੇਜ ਹੋ ਚੁੱਕੀ ਆ, ਉਸ ਤਰ੍ਹਾਂ ਦੇ ਪੇਸ਼ੈਂਟ ਨੇ। ਬਹੁਤ ਸਾਰੇ ਇਦਾਂ ਦੇ ਪੇਸ਼ੈਂਟ ਨੇ ਜਿਹੜੇ ਬਾਥਰੂਮ ਤੱਕ ਨਹੀਂ ਜਾ ਸਕਦੇ, ਮਤਲਬ ਅੱਤ ਦੇ ਅਹ, ਲੋੜਵੰਦ ਪਰਿਵਾਰ ਨੇ। ਇਹ ਤੇਰਾਂ ਦੇ ਤੇਰਾਂ ਪਰਿਵਾਰਾਂ ਨੂੰ ਇੱਕ ਲੱਖ ਤੀਹ ਹਜ਼ਾਰ ਰੁਪਏ ਦੀ ਜਿਹੜੀ ਇਹ ਡੋਨੇਸ਼ਨ ਕਰਕੇ ਇਹਨਾਂ ਦੀ ਸਾਰਿਆਂ ਦੀ ਹੈਲਪ ਕਰਨ ਦਾ ਉਪਰਾਲਾ ਕੀਤਾ। ਸੋ ਮੈਂ ਇਹਨਾਂ ਸਾਰੀ ਐਨ ਆਰ ਆਈ ਭਰਾਵਾਂ ਭੈਣਾਂ ਦਾ ਉਚੇਚੇ ਤੌਰ ਤੇ punjab ਸਰਕਾਰ ਵੱਲੋਂ, ਸਮੁੱਚੇ ਆਪਣੇ ਟਰਸਟ ਦੇ ਸਾਰੇ ਅ, ਸਟਾਫ ਵੱਲੋਂ, ਸਾਡੀ ਟੀਮ ਵੱਲੋਂ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਟੀਮ ਵੱਲੋਂ ਸਾਰੇ ਹੀ ਐਨ ਆਰ ਆਈ ਇਹਨਾਂ ਭਰਾਵਾਂ ਦਾ, ਇਹਨਾਂ ਦੀ ਟੀਮ ਦਾ ਉਚੇਚੇ ਤੌਰ ਤੇ ਧੰਨਵਾਦ ਕਰਦਾ। ਔਰ ਇੱਥੇ ਅਸੀਂ ਸਾਰੇ ਹੀ ਅ, ਜਿਹੜੇ ਪੇਸ਼ੈਂਟ ਨੇ ਉਹਨਾਂ ਨੂੰ ਬੁਲਾਇਆ ਹੋਇਆ, ਉਹਨਾਂ ਦੇ ਅਟੈਂਡੈਂਟ ਨੂੰ ਬੁਲਾਇਆ ਹੋਇਆ, ਤਾਂ ਕਿ ਜਿਹੜੀ ਇਹਨਾਂ ਦੀ ਇਹ ਸੇਵਾ ਭਾਵਨਾ ਆ, ਇਹਨਾਂ ਦਾ ਦਸਵੰਧ ਆ, ਉਹ ਡਾਇਰੈਕਟ ਹੱਥਾਂ 'ਚ ਜਾ ਸਕੇ। ਸੋ ਇਹਨਾਂ ਦਾ ਉਪਰਾਲਾ ਵਾਕਿਆ ਹੀ ਕਾਬਲੇ ਤਾਰੀਫ ਆ। ਸੋ ਅਸੀਂ ਇਹਨਾਂ ਦਾ ਉਚੇਚੇ ਤੌਰ ਤੇ ਧੰਨਵਾਦ ਕਰਦੇ ਹਾਂ। ਸੋ ਹੁਣ ਮੈਂ ਅ, ਭਾਜੀ ਤਰਸੇਮ ਸਿੰਘ ਜੀ ਨੂੰ ਕਹਾਂਗਾ।
ਜਿਹੜੀ ਇਹ ਜਿਹੜੀ ਡੋਨੇਸ਼ਨ
ਡਾਇਰੈਕਟ ਫੈਮਿਲੀ।
ਨਹੀਂ, ਡਾਇਰੈਕਟ ਫੈਮਿਲੀ, ਇਹ ਸਾਰੇ ਐਨ ਆਰ ਆਈ ਭਰਾ ਦੇ ਰਹੇ ਆ। ਸੋ ਡਾਕਟਰ ਨਛੱਤਰ ਸਿੰਘ ਜੀ ਦੇ ਇਹ ਕੰਟੈਕਟ ਦੇ ਵਿੱਚ ਸੀਗੇ। ਇਹਨਾਂ ਨੇ ਅ, ਸਾਡੇ ਟਰਸਟ ਦੇ ਦਫ਼ਤਰ ਅ, ਸਾਡੇ ਨਾਲ ਇਹਨਾਂ ਦੀ ਜਿਹੜੀ ਹੈ ਮੁਲਾਕਾਤ ਕਰਵਾਈ ਹੈ। ਸੋ ਉਹਦੇ ਵਿੱਚ ਜਿਹੜੇ ਮੇਰੇ ਕੋਲ ਇੱਥੇ ਪੇਸ਼ੈਂਟ ਆਉਂਦੇ ਸੀ, ਭਾਜੀ ਜਸਵੀਰ ਜੀ ਦੇ ਕੰਟੈਕਟ ਦੇ ਵਿੱਚ ਸੀਗੇ, ਜਿਹੜੇ ਉਹ ਵੀ ਅ, ਇਹਨਾਂ ਪੇਸ਼ੈਂਟ ਦੀ ਬਾਂਹ ਫੜਦੇ ਆਏ ਨੇ ਲੰਮੇ ਸਮੇਂ ਤੋਂ। ਸੋ ਉਹਨਾਂ ਨੇ ਸਾਰਿਆਂ ਨੇ ਰਲ ਮਿਲ ਕੇ ਅਸੀਂ ਆਇਡੈਂਟੀਫਾਈ ਕੀਤੇ ਸੀ ਪਰਿਵਾਰ ਪਿੰਡਾਂ ਦੇ ਵਿੱਚੋਂ, ਅਲੱਗ-ਅਲੱਗ ਪਿੰਡਾਂ ਤੋਂ ਨੇ, ਜਿਹੜੇ ਮਤਲਬ ਬਹੁਤ ਜ਼ਿਆਦਾ ਲੋੜਵੰਦ ਪਰਿਵਾਰ ਆ, ਜਿਹੜੇ ਆਪਣਾ ਇਲਾਜ ਨਹੀਂ ਕਰਵਾ ਸਕਦੇ ਸੀ। ਉਹਨਾਂ ਸਾਰਿਆਂ ਦਾ, ਕਿਸੇ ਦਾ ਕੋਈ ਕੈਂਸਰ ਦਾ ਪੇਸ਼ੈਂਟ ਆ, ਕੋਈ ਟੀਬੀ ਦਾ ਪੇਸ਼ੈਂਟ ਆ, ਕਿਸੇ ਨੂੰ ਕੋਈ ਹਾਰਟ ਅਟੈਕ ਦੀ ਪ੍ਰੋਬਲਮ ਆ, ਅਲੱਗ-ਅਲੱਗ ਮਤਲਬ ਜਿਹੜੇ ਬਹੁਤ ਜ਼ਿਆਦਾ ਦੁਖੀ ਅ, ਲੋਕ ਨੇ, ਉਹਨਾਂ ਦੀ ਇਹਨਾਂ ਨੇ ਬਾਂਹ ਫੜੀ ਹੈ। ਮੈਂ ਅ, ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਦਾ ਕੋਟਨ ਕੋਟ ਧੰਨਵਾਦ ਕਰਦਾ ਹਾਂ। ਕਈ ਵਾਰੀ ਤਾਂ ਇਹੋ ਜਿਹੇ ਪਰਿਵਾਰ ਹੁੰਦੇ ਆ ਕਿ ਇੰਨਾ ਅੱਤ ਦਾ ਅਗਲਾ ਮਜਬੂਰ ਹੁੰਦਾ, ਦਿਲ ਕਰਦਾ ਕਿ ਉਹਨੂੰ ਜਿੰਨੇ ਜੇਬ 'ਚ ਪੈਸੇ ਹੈਗੇ ਕੱਢ ਕੇ ਦੇ ਦਈਏ, ਕਿਉਂਕਿ ਲੋਕਾਂ ਦਾ ਦੁੱਖ ਬਹੁਤ ਜ਼ਿਆਦਾ, ਵੱਡੇ ਤੋਂ ਵੱਡਾ, ਦੁਖੀ ਤੋਂ ਦੁਖੀ ਬੰਦਾ ਆਉਂਦਾ। ਔਰ ਮੇਰੀ ਮੈਂ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦਾ, ਮੇਰੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਕੋਈ ਵੀ ਬੰਦਾ ਜਿਹੜਾ ਇਸ ਦਫ਼ਤਰ ਦੇ ਵਿੱਚ ਆਇਆ, ਉਹ ਬੇਉਮੀਦਾ ਹੋ ਕੇ ਨਾ ਜਾਵੇ, ਕਿਉਂਕਿ punjab ਦੇ ਲੋਕਾਂ ਨੇ ਸਾਨੂੰ ਬੜੇ ਵਿਸ਼ਵਾਸ ਨਾਲ ਤੇ ਬੜੀ ਆਸ ਨਾਲ, ਅਸੀਂ ਆਮ ਘਰਾਂ ਦੇ ਬੱਚੇ ਹਾਂ ਔਰ ਸਾਨੂੰ ਇਹਨਾਂ ਚੇਅਰਾਂ ਤੇ ਬਿਠਾਇਆ, ਤੇ ਸਾਡੀ ਕੋਸ਼ਿਸ਼ ਇਹੀ ਹੁੰਦੀ ਹੈ ਪ੍ਰਮਾਤਮਾ ਨੂੰ ਅ, ਹਮੇਸ਼ਾ ਯਾਦ ਰੱਖ ਕੇ ਸਮਰਪਿਤ ਭਾਵਨਾ ਨਾਲ ਅਸੀਂ ਲੋਕਾਂ ਦੀ ਸੇਵਾ ਕਰਨਾ ਹੀ ਚਾਹੁੰਦੇ ਹਾਂ। ਔਰ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਉਚੇਚੇ ਤੌਰ ਤੇ ਭੈਣ ਜੀ ਦਾ, ਭਾਜੀ ਹੋਣਾਂ ਦਾ, ਸਾਰੇ ਵੀਰਾਂ ਦਾ ਧੰਨਵਾਦ ਕਰਦਾ। ਸਭ ਤੋਂ ਵੱਡਾ ਧੰਨਵਾਦ ਅ, ਡਾਕਟਰ ਨਛੱਤਰ ਭਾਜੀ, ਜਿਹੜੇ ਕਿ ਗਿੱਲ ਹਸਪੀਟਲ ਦੇਖਦੇ ਨੇ, ਸਕਿਨ ਦਾ ਅ, ਇਹ ਹਸਪੀਟਲ ਇਹਨਾਂ ਦਾ ਸਪੈਸ਼ਲਿਸਟ ਨੇ। ਸੋ ਇਹਨਾਂ ਦਾ ਉਚੇਚੇ ਤੌਰ ਤੇ ਧੰਨਵਾਦ ਕਿ ਜਿਹੜੇ ਇਹਨਾਂ ਐਨ ਆਰ ਆਈ ਭਰਾਵਾਂ ਨੂੰ ਸਾਨੂੰ ਮਿਲਾਇਆ ਔਰ ਇਹਨਾਂ ਸਾਰੇ ਪੇਸ਼ੈਂਟ ਪੇਸ਼ੈਂਟਾਂ ਦੀ, ਮਰੀਜ਼ਾਂ ਦੀ ਇਹਨਾਂ ਨੇ ਬਾਂਹ ਫੜੀ ਹੈ। ਮੈਂ ਸਾਰੇ ਹੀ ਭਰਾਵਾਂ ਦਾ, ਤਰਸੇਮ ਭਾਜੀ ਦਾ, ਅ, ਗੁਲਵਿੰਦਰ ਭਾਜੀ ਦਾ, ਭੈਣ ਜੀ ਗੁਰਦੀਪ ਕੌਰ ਜੀ ਦਾ ਤੇ ਇਹਨਾਂ ਦੀ ਸਮੁੱਚੀ ਟੀਮ ਦਾ, ਅ, ਭਾਜੀ ਅ, ਡਾਕਟਰ ਨਛੱਤਰ ਸਿੰਘ ਜੀ ਗਿੱਲ ਹਸਪੀਟਲ ਤੋਂ, ਇਹਨਾਂ ਸਾਰੀ ਟੀਮ ਦਾ ਉਚੇਚੇ ਤੌਰ ਤੇ ਧੰਨਵਾਦ ਕਰਦਾ। ਮੈਂ ਇਹਨਾਂ ਨੂੰ ਬੇਨਤੀ ਕਰਦਾ ਕਿ ਆਪਣੇ ਸ਼ੁਭ ਹੱਥਾਂ ਨਾਲ ਇਹ ਸਾਰੇ ਪੇਸ਼ੈਂਟਾਂ ਨੂੰ, ਜਿੱਦਾਂ ਜਿੱਦਾਂ ਅਸੀਂ ਨਾਮ ਬੋਲਦੇ ਜਾਵਾਂਗੇ, ਸੋ ਉਹਨਾਂ ਨੂੰ ਦਸ ਦਸ ਹਜ਼ਾਰ ਰੁਪਇਆ ਜਿਹੜਾ ਇਹ ਇਹ ਇਕੱਲੇ ਇਕੱਲੇ ਪੇਸ਼ੈਂਟ ਨੂੰ, ਜਿਹੜੇ ਕਿ ਪੇਸ਼ੈਂਟ ਅੱਤ ਦੇ ਮਜਬੂਰ ਨੇ ਔਰ ਅ, ਬਹੁਤ ਜ਼ਿਆਦਾ ਕ੍ਰਿਟੀਕਲ ਸਿਚੁਏਸ਼ਨ ਆ ਨਾ ਪੇਸ਼ੈਂਟਾਂ ਦੀ। ਸੋ ਉਹਨਾਂ ਦੇ ਅਟੈਂਡੈਂਟ ਆਏ ਨੇ। ਮੈਂ ਭਾਜੀ ਨੂੰ ਨਾਂ ਬੋਲਦੇ ਜਾਊਂਗਾ, ਇਕੱਲੇ ਇਕੱਲੇ ਪੇਸ਼ੈਂਟ ਨੂੰ ਜਿਹੜੇ ਇੱਕ ਲੱਖ ਤੀਹ ਹਜ਼ਾਰ ਰੁਪਏ ਦੀ ਰਾਸ਼ੀ ਹੈ ਉਹ ਡਿਸਟ੍ਰੀਬਿਊਟ ਕਰਨਗੇ।
ਡੋਨੇਸ਼ਨ ਦੇ ਰਹੇ ਹਾਂ। ਹਾਂ, ਇਹਨਾਂ ਦੇ ਜੇ ਜੋ ਅਸੀਂ ਦੇਖਿਆ ਅੱਜ, ਅਸੀਂ ਇਹਦੇ ਹਿਸਾਬ ਨਾਲ ਗਾਂਹ ਵੀ ਹੈਲਪ ਕਰਨ ਦੀ ਕੋਸ਼ਿਸ਼ ਕਰਾਂਗੇ।
ਕਿਹੜੀ ਜਗ੍ਹਾ ਤੋਂ ਤੁਸੀਂ?
ਅਸੀਂ ਇੰਗਲੈਂਡ ਤੋਂ, ਹਾਂਜੀ, ਯੂਕੇ ਨਿਵਾਸੀ ਹਾਂ।
ਠੀਕ।
ਕਿੰਨੇ ਪਰਿਵਾਰ ਨੇ ਅੱਜ?
ਇਹ ਤੇਰਾਂ ਪਰਿਵਾਰ ਆਏ ਅੱਜ, ਤੇਰਾਂ ਪਰਿਵਾਰਾਂ ਦੀ ਅਸੀਂ ਹੈਲਪ ਕਰ ਰਹੇ ਹਾਂ। ਗਾਂਹ ਤੋਂ ਅਸੀਂ ਜ਼ਰੂਰ ਡ- ਹੋਰ ਡੋਨੇਸ਼ਨ ਦੇ ਕੇ ਇਹਨਾਂ ਦੀ ਸਹਾਇਤਾ ਕਰਨ ਦੀ ਕੋਸ਼ਿਸ਼ ਕਰਾਂਗੇ। ਅਸੀਂ ਧੰਨਵਾਦੀ ਹਾਂ।
ਇਹ ਤੁਸੀਂ ਕੋਈ ਕ੍ਰਾਈਟੇਰੀਆ ਵੀ ਇਹਦਾ ਮਾਪਿਆ ਕਿ ਕਿਸ ਪੇਸ਼ੈਂਟ ਨੂੰ ਤੁਸੀਂ ਪੈਸਾ ਦੇਣਾ ਚਾਹੁੰਦੇ ਆ?
ਇਹ ਜੋ ਸਾਨੂੰ ਡਾਕਟਰ ਨੇ ਦੱਸਿਆ ਸੀ ਵੀ ਇੱਥੇ ਪ- ਪ- ਕੈਂਸਰ ਦੇ ਪੇਸ਼ੈਂਟ ਵੀ ਆ, ਹਾਰਟ ਅਟੈਕ ਦੇ ਵੀ ਪੇਸ਼ੈਂਟ ਵੀ ਹੈਗੇ, ਹਾਰਟ ਵਾਲੇ ਵੀ ਹੈਗੇ, ਹਰ ਇੱਕ ਤਰ੍ਹਾਂ ਦੇ, ਇੱਕ ਰੀੜ੍ਹ ਦੀ ਹੱਡੀ ਉਹਦੀ, ਇਸ ਕਰਕੇ ਜਾਣੀ ਅਸੀਂ ਇਹਨਾਂ ਦੀ ਹੈਲਪ ਕਰਨ ਦੀ ਕੋਸ਼ਿਸ਼ ਕੀਤੀ ਹੈ।
ਪੋਲੀਓ ਵਾਲੇ ਵੀ ਆ।
ਹਾਂਜੀ।
ਹਾਂਜੀ।
ਪੋਲੀਓ ਵਾਲੇ ਵੀ, ਜੋ ਜੋ ਵੀ ਜੋ ਵੀ ਹੈਗਾ, ਜਾਣੀ ਜਿੰਨੀ ਕੁ ਅਸੀਂ ਕਰ ਸਕਦੇ ਸੀ। ਹਾਂ, ਗਾਂਹ ਤੋਂ ਸਾਨੂੰ ਪਤਾ ਲੱਗਾ ਵੀ ਗਾਂਹ ਤੋਂ ਅਸੀਂ ਜ਼ਰੂਰ ਹੋਰ ਸੇਵਾ ਕਰਨ ਦੀ ਕੋਸ਼ਿਸ਼ ਕਰਾਂਗੇ।
Thank you sir.
ਸਾਡੇ ਭਾਈ ਸਾਹਿਬ ਨੇ ਜੀ ਇਹ ਤੇ ਜਿੱਦਾਂ ਅਸੀਂ ਕਹਿੰਦੇ ਉੱਦਾਂ ਹੀ ਅਸੀਂ ਕਰਦੇ ਆ।
ਜੀ।
ਤੇ ਜਿੰਨੇ ਤੇਰਾਂ ਪਰਿਵਾਰ ਆ, ਸਾਨੂੰ ਦੱਸਿਆ ਸਤਨਾਮ ਸਿੰਘ ਜਲਵਾਹਾ ਜੀ ਨੇ, ਚੇਅਰਮੈਨ ਸਾਹਿਬ ਨੇ, ਤੇ ਅਸੀਂ ਉਹਨਾਂ ਨੂੰ ਕਿਹਨੇ ਕੈਂਸਰ ਦੇ ਆ ਜਾਂ ਹਾਰਟ ਦੇ ਆ ਤਾਂ ਜਾਂ ਕਿਡਨੀ ਦੇ ਪੇਸ਼ੈਂਟ ਆ, ਟੀਬੀ ਦੇ ਵੀ ਹੈਗੇ ਆ, ਤੇ ਉਹਨਾਂ ਦੇ ਲੋੜਵੰਦਾਂ ਦਾ ਅਸੀਂ ਦਸਵੰਧ ਕੱਢ ਕੇ ਫਿਰ ਆਪਾਂ ਉਹਨਾਂ ਨੂੰ।
ਜੀ। ਤੁਹਾਡੇ ਸੰਪਰਕ 'ਚ ਇਹ ਜਿਹੜੇ ਪੇਸ਼ੈਂਟ ਕਿੱਦਾਂ, ਮਤਲਬ ਕੋਈ ਤੁਹਾਨੂੰ ਪਹਿਲਾਂ ਹੀ ਜਾਣਦੇ ਸੀ ਜਾਂ ਤੁਹਾਨੂੰ ਕਿਵੇਂ ਇਹਨਾਂ ਬਾਰੇ ਕੋਈ ਜਾਣਕਾਰੀ ਦਿੱਤੀ?
ਨਹੀਂ, ਭਾਜੀ ਨੇ ਹੁਣ ਦੇ ਹੈਗੇ ਸੰਪਰਕ ਵਿੱਚ ਹੈਗੇ ਨੇ, ਕੋ ਕਰਦੇ ਆ, ਰੂਟੀਨ ਮਹੀਨੇ ਬਾਈ ਕਰਦੇ ਆ। ਫਿਰ ਇਹਨਾਂ ਨਾਲ ਕੰਡਕਟ ਕੀਤਾ, ਕਹਿੰਦੇ ਸਾਡੇ ਕੋਲ ਮਰੀਜ਼ ਆਲਰੇਡੀ ਹੈਗੇ ਆ, ਆਪਾਂ ਉਹਨਾਂ ਨੂੰ ਕਰ ਦੇਵਾਂਗੇ। ਫਿਰ ਉਹਨਾਂ ਅੱਜ ਤੇਰਾਂ ਪਰਿਵਾਰਾਂ ਨੂੰ ਦੇ ਰਹੇ ਆ ਅਸੀਂ ਜੀ।
ਅੱਜ ਕਿੰਨੇ ਪਰਿਵਾਰਾਂ ਨੂੰ ਦੇ ਰਹੇ? ਹੋਰ ਵੀ ਹੈਗੇ ਕੋਈ ਇੱਦਾਂ ਦਾ ਪੀੜਤ ਕੋਈ ਜਿਹੜਾ ਤੁਹਾਡੀ ਨਿਗਾਹ ਦੇ ਵਿੱਚ ਹੈਗੇ ਜਾਂ ਅੱਗੇ ਨੈਕਸਟ ਟਾਈਮ?
ਗੱਡੀ ਮੈਂ ਭੇਜ
ਹਾਂਜੀ ਹਾਂਜੀ ਜੇ ਕੋਈ ਨਾ ਨੈਕਸਟ ਹੁੰਦਾ, ਸਾਡੇ ਕੋਲ ਨਿਗਾਹ ਵਿੱਚ ਆਉਂਦਾ ਆ, ਆਪਾਂ ਉਹਦੀ ਵੱਧ ਤੋਂ ਵੱਧ ਚੜ੍ਹ ਕੇ ਹੈਲਪ ਕਰਾਂਗੇ, ਠੀਕ ਹੈ ਨਾ।
ਜੀ।
ਹੁਣ ਲੋੜਵੰਦ ਜਿੰਨੇ ਤੇਰਾਂ ਪਰਿਵਾਰ ਸਾਡੇ ਇਕੱਠੇ ਹੋਏ, ਇਹਨਾਂ ਨੂੰ ਅਸੀਂ ਪਹਿਲ ਦੇ ਆਧਾਰ 'ਤੇ ਦੇ ਰਹੇ, ਠੀਕ ਹੈ ਨਾ। ਅਗਾਂਹ ਵੀ ਆਪਾਂ ਕੋਸ਼ਿਸ਼ ਕਰਾਂਗੇ ਜਿੰਨੇ ਜਿੰਨੇ ਹੋ ਸਕੇ ਉਹ ਕਰਾਂਗੇ ਜਿਹੜੇ।
ਪਰ ਮੈਂਬਰ ਨੂੰ ਇਹ- ਇਹ ਇਲਾਜ ਦੇ ਹਿਸਾਬ ਨਾਲ ਦੇ ਰਹੇ ਜਾਂ ਵੈਸੇ ਫਿਕਸ ਹੈ ਡੋਨੇਟ ਹੈ ਜਿਹੜੀ ਰਾਸ਼ੀ?
ਨਹੀਂ, ਇਹ ਇੱਕ ਰਾਸ਼ੀ ਫਿਕਸ ਕੀਤੀ ਹੋਆ, ਹਰ ਪੇਸ਼ੈਂਟ ਨੂੰ ਦਸ ਹਜ਼ਾਰ ਰੁਪਈਆ ਦੇ ਰਹੇ ਹਾਂ, ਠੀਕ ਹੈ ਨਾ।
ਠੀਕ ਹੈ।
ਤੇਰਾਂ ਪਰਿਵਾਰਾਂ ਨੂੰ ਦੇਣਾ, ਇੱਕ ਲੱਖ ਤੀਹ ਹਜ਼ਾਰ ਦੇਣਾ।
ਠੀਕ।
ਅਤੇ ਅਗਾਂਹ ਵੀ ਜੇ ਕੋਈ ਜਿੰਨੇ ਕਿਸੇ ਨੂੰ ਲੋੜ ਪੈਂਦੀ ਆ, ਉਹ ਦੱਸਦਾ ਭਾਜੀ ਉਹਨਾਂ ਦੀ ਨੋਟਿਸ ਵਿੱਚ ਆਉਂਦਾ ਆ, ਉਹ ਸਾਡੇ ਤੱਕ ਕੰਡਕਟ ਕਰਦੇ, ਅਸੀਂ ਅਗਾਂਹ ਵੀ ਹੈਲਪ ਕਰਾਂਗੇ ਆਪਾਂ।
ਓ ਓਕੇ ਸਰ,
ਮੈਂ ਥੋੜ੍ਹਾ ਜਿਹਾ ਬਰੀਫ ਕਰ,
ਧੰਨਵਾਦ।
ਸੇਮ ਸਿੰਘ ਅਟਵਾਲਿਆ, ਮੈਂ ਇੰਗਲੈਂਡ ਦੇ ਵਿੱਚ ਰਹਿੰਦਾ, ਯੂਕੇ ਵਿੱਚ।
ਜੀ।
ਮੈਨੂੰ ਰਹਿੰਦੇ ਨੂੰ ਛਪੰਜਾ ਸਾਲ ਹੋ ਗਏ। ਅਸੀਂ ਆਪਣੇ ਦਸਵੰਧ ਕੱਢਿਆ ਆਪਣੇ ਪਰਿਵਾਰ ਦੇ ਵਿੱਚ। ਮੇਰੇ ਨਾਲ ਬੜੇ ਭਾਜੀ ਅਹ, ਅਹ, ਗੁਲਵਿੰਦਰ ਸਿੰਘ ਕੰਦੋਲਾ ਆ, ਅਤੇ ਅਸੀਂ ਰਲ ਮਿਲ ਕੇ ਇਹ ਉਪਰਾਲਾ ਕੀਤਾ ਕਿ ਗਰੀਬਾਂ ਦੀ ਮਦਦ ਕੀਤੀ ਜਾਵੇ, ਸੋ ਅਸੀਂ ਕਰ ਰਹੇ ਹਾਂ।
ਕਿੰਨੇ ਪਰਿਵਾਰਾਂ ਨੂੰ ਤੁਸੀਂ ਡੋਨੇਸ਼ਨ ਦੇ ਰਹੇ?
ਅਸੀਂ ਤੇਰਾਂ ਪਰਿਵਾਰਾਂ ਨੂੰ ਡੋਨੇਸ਼ਨ ਦਿੱਤੀ ਇੱਕ ਲੱਖ ਤੀਹ ਹਜ਼ਾਰ ਰੁਪਈਆ।
ਜਿਹੜੇ ਪਰਿਵਾਰਾਂ ਨੂੰ ਤੁਸੀਂ ਡੋਨੇਸ਼ਨ ਦੇ ਰਹੇ ਕਿ ਉਹਨਾਂ ਦੀ ਕੋਈ ਮੈਡੀਕਲ ਸਲਿੱਪ ਜਾਂ ਡਾਕਟਰ ਦਾ ਇਲਾਜ ਦੀ ਸਲਿੱਪ ਵਗੈਰਾ ਦੇਖੀ ਤੁਸੀਂ ਜਾਂ ਵੈਸੇ ਹੀ ਦੇ ਰਹੇ?
ਇਹ ਸਾਡੇ ਸਾਡੇ ਕੋਲ ਸਾਰਾ ਰਿਕਾਰਡ ਇਹਨਾਂ ਕੋਲ
ਇਹ ਸਾਡੇ ਕੋਲ ਸਾਰਾ ਰਿਕਾਰਡ ਹੈਗਾ ਜੀ।
ਸਾਰੇ ਆਇਡੈਂਟੀਫਾਈ ਕੀਤੇ ਹੋਏ
ਹੈਗਾ ਆ।
ਅਸੀਂ ਰੈਗੂਲਰ ਚੱਲ ਰਿਹਾ ਇਲਾਜ ਸਾਡਾ
ਹਾਂਜੀ, ਆਇਡੈਂਟੀਫਾਈ ਕਰਕੇ ਅਸੀਂ ਫੇਰ ਦਿੱਤੇ ਆ।
ਇਹ ਕਿੱਥੇ ਦੇ ਨੇ ਸਾਰੇ ਫੈਮਿਲੀ ਸਾਰੇ?
ਅਲੱਗ-ਅਲੱਗ ਪਿੰਡਾਂ।
ਆਪਣੇ ਜ਼ਿਲ੍ਹੇ ਜ਼ਿਲ੍ਹੇ ਨਾਲ ਸੰਬੰਧਿਤ ਜਾਂ ਇੱਥੇ?
ਅਲੱਗ-ਅਲੱਗ ਫੈਮਿਲੀ, ਸਾਰੀਆਂ ਅਲੱਗ-ਅਲੱਗ ਫੈਮਲੀਆਂ ਜੀ, ਅਲੱਗ-ਅਲੱਗ ਵਿਲੇਜ ਦੇ ਵਿੱਚੋਂ ਆ।
ਜ਼ਿਲ੍ਹੇ ਲੈਵਲ 'ਤੇ।
ਠੀਕ।
ਤੇ ਤੁਹਾਡੇ ਕੋਲ ਸੰਸਥਾ ਵੀ ਹੈ ਇਸ ਤਰ੍ਹਾਂ ਕੋਈ ਜੋ ਤੁਸੀਂ ਤੁਹਾਡੇ ਕੋਲ ਬੰਦੇ ਪਹੁੰਚ ਕੀਤੇ?
ਨਹੀਂ ਜੀ, ਅਸੀਂ ਆਪਣਾ ਦਸਵੰਧ ਕੀਤਾ, ਉਹ ਵੀ ਅਸੀਂ ਦੇ ਰਹੇ ਹਾਂ।
ਤੁਸੀਂ ਪਹੁੰਚ ਤੁਹਾਡੇ ਕੋਲ ਪਹੁੰਚ ਕਿਵੇਂ ਕੀਤੀ ਇਹਨਾਂ ਨੇ?
ਹੁਣ ਸਾਡੇ ਕੋਲ ਤਾਂ ਵੈਸੇ ਅਸੀਂ ਇੱਥੇ ਆਏ ਸੀ ਪੈਸੇ ਲੈ ਕੇ, ਫਿਰ ਅਸੀਂ ਡਾਕਟਰ ਨਛੱਤਰ ਦੇ ਨਾਲ, ਨਛੱਤਰ ਡਾਕਟਰ ਨਛੱਤਰ ਸਿੰਘ ਦੇ ਨਾਲ ਕੀਤਾ ਸੰਪਰਕ, ਕਿਉਂਕਿ ਮੇਰੇ ਦੋਸਤ ਆ ਇਹ, ਅਤੇ ਇਹ ਕਹਿੰਦੇ ਵੀ ਆਪਾਂ ਇੱਦਾਂ ਇੱਦਾਂ ਇਸ ਤਰੀਕੇ ਨਾਲ ਕਰ ਲੈਂਦੇ ਹਾਂ, ਜਿਹੜਾ ਕਿ ਅਸੀਂ ਆਪਣੇ ਹੱਥੀਂ ਦੇਣਾ ਚਾਹੁੰਦੇ ਸੀਗੇ।
ਠੀਕ।
thank you.
ਇਸ ਤੇ ਪਹਿਲੀ ਵੀ ਕਰਨਾ ਸਰ।
Khalsa Waheguru ji ਕੀ ਫਤਿਹ।
ਲੋਗੋ ਥੱਲੇ ਕਰੋ।
ਹਾਂਜੀ, ਬੜੀ ਅ, ਸਾਨੂੰ ਡਾਕਟਰ ਨਛੱਤਰ ਨੇ ਸਾਨੂੰ ਅਪਰੋਚ ਕੀਤਾ ਸੀ ਇੱਥੇ ਜਦੋਂ ਅਸੀਂ ਆਏ ਹਾਂ, ਤੇ ਇਹਨਾਂ ਨੇ ਸਾਨੂੰ ਕਿਹਾ ਵੀ ਜਾਣੀ ਇੱਦਾਂ ਲੋੜਵੰਦਾਂ ਨੂੰ, ਅਸੀਂ ਇਹਨਾਂ ਨੂੰ ਦੱਸਿਆ ਸੀ ਵੀ ਸਾਡੇ ਕੋਲ ਪੈਸੇ ਥੋੜ੍ਹੇ ਜਿਹੇ ਹੈਗੇ ਜਿਹੜੇ ਅਸੀਂ ਦਸਵੰਧ ਕੱਢ ਕੇ ਲੋੜ ਪਰਿਵਾਰ ਪਰਿਵਾਰਾਂ ਨੂੰ ਦੇਣਾ ਚਾਹੁੰਦੇ ਹਾਂ।
ਹਾਂਜੀ।
ਤਾਂ ਇਹਨਾਂ ਨੇ ਸਾਨੂੰ ਫਿਰ ਇੱਥੇ ਡਾਕਟਰ।
ਇਹਨਾਂ ਦੇ ਹਸਬੰਡ ਦਾ ਐਕਸੀਡੈਂਟ ਹੋ ਗਿਆ ਸੀ, ਚੂਲਾ ਫ੍ਰੈਕਚਰ ਹੈ, ਮੰਜੇ ਦੇ ਉੱਤੇ ਨੇ, ਬਹੁਤ ਬੁਰਾ ਹਾਲ ਆ ਔਰ ਬਹੁਤ ਅਹ, ਲੋੜਵੰਦ ਪਰਿਵਾਰ ਦੇ ਅਹ, ਵਿੱਚੋਂ ਆਉਂਦੇ ਨੇ।
ਅੱਗੇ ਆਓ ਤੁਸੀਂ, ਅੱਗੇ ਆਓ।
ਸੋ
ਇੱਕ ਮਿੰਟ ਭਾਈ ਸਾਹਿਬ, ਹੱਥ ਰੱਖਿਓ, ਹੱਥ ਰੱਖਿਓ।
ਕੌਰ ਜੀ, ਹਾਂਜੀ। ਉਸ ਤੋਂ ਬਾਅਦ ਸੰਦੀਪ ਕੁਮਾਰ ਜੀ, ਇਹ ਵੀ ਐਕਸੀਡੈਂਟ ਕੇਸ ਕੇਸ ਆ ਪਿੰਡ ਸਲੋਹ ਤੋਂ ਜੀ।
ਆਈਓ ਜੀ ਅੱਗੇ, ਜੇ ਨਾਮ ਬੋਲੀ ਨਾ, ਆਈਓ ਅੱਗੇ। ਉਸ ਤੋਂ ਅੱਗੇ ਵੀ ਬੋਲਦੇ ਹੋਏ ਨਾਲੇ ਹਨ ਥੋੜ੍ਹੇ।
ਅਨੂ ਬਾਲਾ ਆਲਮਗੀਰ ਤੋਂ।
ਇੱਕ ਵਾਰ ਰੁਕ ਲੈ ਇੱਥੇ, ਆਇਓ ਅਨੂ ਵੱਲ ਅੱਗੇ ਆਇਓ।
ਆ ਜਾਓ, ਆ ਜਾਓ ਭੈਣ ਜੀ, ਤੁਸੀਂ ਵੀ ਆਓ।
ਥੋੜ੍ਹਾ ਅੱਗੇ ਹੋ ਜਾਓ।
ਲਲਿਤ ਕੁਮਾਰ ਜੀ, ਸਨ ਆਫ ਦੀਪਕ ਕੁਮਾਰ, ਤੁਹਾਡਾ ਹੀ ਉਹ? ਅੱਛਾ ਜੀ।
ਹੁਣ।
ਅਨੂ ਬਾਲਾ, ਇਹਨਾਂ ਦਾ ਪੇਸ਼ੈਂਟ ਜਿਹੜਾ ਬਹੁਤ ਜ਼ਿਆਦਾ ਕ੍ਰਿਟੀਕਲ ਸਿਚੁਏਸ਼ਨ ਹੈ, ਠੀਕ ਹੈ ਜੀ। ਮਤਲਬ ਰੀੜ੍ਹ ਦੀ ਹੱਡੀ ਪੂਰੀ ਤਰ੍ਹਾਂ ਡੈਮੇਜ ਹੋ ਚੁੱਕੀ ਹੈ, ਨਾ ਉੱਠ ਸਕਦੇ ਆ ਨਾ ਬੈਠ ਸਕਦੇ ਆ, ਬਹੁਤ ਜ਼ਿਆਦਾ ਕ੍ਰਿਟੀਕਲ ਸਿਚੁਏਸ਼ਨ ਹੈ। ਅਹ ਇਹਨਾਂ ਦੀ ਬੇਟੀ ਹੈ, ਵੀਹ ਸਾਲ ਉਮਰ ਹੈ ਜੀ, ਡਾਇਲਸਿਸ ਹੋ ਰਹੀ ਹੈ, ਕਿਡਨੀਆਂ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਹੈ ਜੀ। ਨੀਹਰਾਂ
ਮੈਂ ਸਾਰਿਆਂ ਦਾ ਬਹੁਤ ਪਰਿਵਾਰ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਇੱਥੇ ਗਰੀਬ ਪਰਿਵਾਰਾਂ ਦੀ ਲੋੜ ਕੀਤੀ ਆ, ਮਤਲਬ ਦਵਾਈਆਂ ਦਾ ਸਾਧਨ ਬਣਾਇਆ ਆ।
ਜੀ।
ਤੇ ਭਾਜੀ ਸਤਨਾਮ ਉਹਨਾਂ ਦਾ ਵੀ ਬਹੁਤ ਧੰਨਵਾਦ ਮੈਂ ਕਰਦੀ ਹਾਂ ਤੇ ਜਸਵੀਰ ਭਾਜੀ ਉਹਨਾਂ ਦਾ ਵੀ ਮੈਂ ਵੱਧ ਤੋਂ ਵੱਧ ਬਹੁਤ ਧੰਨਵਾਦ ਕਰਦੀ ਹਾਂ ਵੀ ਇਹ ਗਰੀਬ ਪਰਿਵਾਰਾਂ ਦੇ ਘਰਾਂ ਤੱਕ ਰਾਸ਼ਨ ਵੀ ਪਹੁੰਚਾਉਂਦੇ ਆ ਤੇ ਪਰਮਾਤਮਾ ਇਹਨਾਂ ਸਾਰੇ ਪਰਿਵਾਰ ਦੀ ਚੜ੍ਹਦੀ ਕਲਾ।
ਜੀ ਬਾਬਾ ਜੀ, ਇਹ ਵੀ ਕਿਡਨੀਆਂ ਦੀ ਪ੍ਰੋਬਲਮ ਆ ਜੀ, ਡਾਇਲਸਿਸ ਹੁੰਦੀ ਹੈ ਮੁੰਡੇ ਦੀ।
ਉਹ ਪੈਸੇ ਕਰਕੇ ਆਪਰੇਸ਼ਨ ਹੋਣਾ ਬਾਕੀ ਹੈ ਉਹ ਤੇ।
ਕੋਈ ਗੱਲ ਨੀ, ਕੋਈ ਨੀ। ਆ ਜਾਓ ਭੈਣ ਜੀ, ਬੈਠੋ। ਆ ਜਾਓ ਜੀ। ਚਰਨ ਕੌਰ, ਨੀਲਮ ਰਾਣੀ, ਬੱਚੇ ਹੈ ਨਹੀਂ। ਇਹਨਾਂ ਇਹਨਾਂ ਦਾ ਬੱਚਾ ਕੋਈ ਹੈ ਨਹੀਂ, ਹਸਬੰਡ ਵਾਈਫ ਨੇ, ਇਹਨਾਂ ਨੂੰ ਹਾਰਟ ਦੇ ਹਾਰਟ ਅਟੈਕ ਹੋ ਗਿਆ ਸੀ, ਇਹ ਕੈਂਸਰ ਦੇ ਪੇਸ਼ੈਂਟ ਹੈ ਜੀ।
ਭਾਈ ਦੋ ਦੋ ਨੇ।
ਹਾਂਜੀ ਹਾਂਜੀ, ਨੀਲਮ ਰਾਣੀ ਤੇ ਕਿਸ਼ਨ ਲਾਲ ਅਲੱਗ ਅਲੱਗ ਨਹੀਂ, ਇਹਨਾਂ ਨੂੰ ਨੀਲਮ ਰਾਣੀ, ਨੀਲਮ ਰਾਣੀ ਜੀ।